ਸਾਊਦੀ ਅਰਬ ਦੇ ਜੇਦਾ ਦੇ ਵਿੱਚ ਐਤਵਾਰ ਚੌਵੀ ਨਵੰਬਰ ਨੂੰ ਇੰਡੀਅਨ ਪ੍ਰੀਮੀਅਰ ਲੀਗ ਯਾਨੀ ਕਿ ipl ਦੀ ਮੇਗਾ ਨਿਲਾਮੀ ਦੇ ਪਹਿਲੇ ਦਿਨ ਚੁਰਾਸੀ ਖਿਡਾਰੀਆਂ ਦੇ ਲਈ ਬੋਲੀ ਲਗਾਈ ਗਈ ਹੈ। ਇਹਨਾਂ ਦੇ ਵਿੱਚੋਂ ਬਹੱਤਰ ਖਿਡਾਰੀ ਵੱਖ-ਵੱਖ ਟੀਮਾਂ ਦੇ ਵੱਲੋਂ ਖਰੀਦੇ ਗਏ ਨੇ। ਇਸ ਦੇ ਨਾਲ ਹੀ ਬਾਰਾਂ ਖਿਡਾਰੀ ਅਜਿਹੇ ਸਨ ਜਿਨ੍ਹਾਂ ਨੂੰ ਨਿਲਾਮੀ ਦੇ ਪਹਿਲੇ ਦਿਨ ਕੋਈ ਖਰੀਦਦਾਰ ਨਹੀਂ ਮਿਲਿਆ। ਰਿਸ਼ਭ ਪੰਤ ipl ਇਤਿਹਾਸ ਦੇ ਸਭ ਤੋਂ ਮਹਿੰਗੇ ਖਿਡਾਰੀ ਬਣੇ ਨੇ। ipl ਨਿਲਾਮੀ ਦੇ ਪਹਿਲੇ ਦਿਨ ਕਈ ਵੱਡੇ ਰਿਕਾਰਡ ਟੁੱਟ ਗਏ। ਪਹਿਲਾਂ ਤੋਂ ਲਗਾਏ ਜਾ ਰਹੇ ਅਨੁਮਾਨਾਂ ਦੇ ਮੁਤਾਬਕ ਖੱਬੇ ਹੱਥ ਦੇ ਸਟਾਰ ਵਿਕਟਕੀਪਰ ਬੱਲੇਬਾਜ਼ ਰਿਸ਼ਭ ਪੰਤ ipl ਇਤਿਹਾਸ ਦੇ ਸਭ ਤੋਂ ਮਹਿੰਗੇ ਖਿਡਾਰੀ ਬਣ ਗਏ ਹਨ। ਪੰਤ ਨੂੰ ਲਖਨਊ ਟੀਮ ਨੇ ਸਤਾਈ ਕਰੋੜ ਰੁਪਏ ਦੀ ਰਿਕਾਰਡ ਕੀਮਤ ਦੇ ਨਾਲ ਖਰੀਦਿਆ। ਦਿੱਲੀ ਕੈਪੀਟਲਸ ਨੇ ਵੀਹ ਕਰੋੜ ਰੁਪਏ ਦੀ ਬੋਲੀ ਤੋਂ ਬਾਅਦ ਰਿਸ਼ਭ ਪੰਤ ਤੇ ਆਰਟੀਐਮ ਕਾਰਡ ਦੀ ਵਰਤੋਂ ਕੀਤੀ, ਪਰ ਲਖਨਊ ਨੇ ਸਤਾਈ ਕਰੋੜ ਰੁਪਏ ਦੀ ਆਖਰੀ ਬੋਲੀ ਲਗਾ ਕੇ ਪੰਤ ਨੂੰ ਖਰੀਦ ਲਿਆ। ਇਸ ਦੇ ਨਾਲ ਹੀ ਕੋਲਕਾਤਾ ਨਾਈਟ ਰਾਈਡਰਸ ਤੋਂ ਰਿਲੀਜ਼ ਹੋਏ ਸੱਜੇ ਹੱਥ ਦੇ ਬੱਲੇਬਾਜ਼ ਅਤੇ ipl ਦੋ ਹਜ਼ਾਰ ਚੌਵੀ ਦੇ ਚੈਂਪੀਅਨ ਕਪਤਾਨ ਸ਼੍ਰੇਯਸ ਅਈਅਰ ਤੇ ਵੀ ਕਾਫੀ ਪੈਸਾ ਖਰਚ ਕੀਤਾ ਗਿਆ। ਅਈਅਰ ਨੂੰ ਖਰੀਦਣ ਦੇ ਲਈ ਪੰਜਾਬ ਕਿੰਗਜ਼ ਨੇ ਆਪਣਾ ਖਜ਼ਾਨਾ ਖੋਲ੍ਹਿਆ ਤੇ ਉਸ ਨੂੰ ਛੱਬੀ ਕਰੋੜ ਪਝੱਤਰ ਲੱਖ ਰੁਪਏ ਦੀ ਵੱਡੀ ਬੋਲੀ ਲਗਾ ਕੇ ਖਰੀਦਿਆ। ਇਸ ਤਰ੍ਹਾਂ ਅਈਅਰ ipl ਦੇ ਇਤਿਹਾਸ ਦੇ ਦੂਜੇ ਸਭ ਤੋਂ ਮਹਿੰਗੇ ਖਿਡਾਰੀ ਬਣ ਗਏ ਨੇ। ਹੁਣ ਗੱਲ ਕਰਦੇ ਆ ਪੰਜਾਬ ਦੇ ਪੁੱਤ arshdeep singh ਦੀ। ਕਹਿੰਦੇ ਨੇ ਕਿ ਮਿਹਨਤ ਕਰਨ ਵਾਲੇ ਕਦੇ ਹਾਰਦੇ ਨਹੀਂ। ਜੇ ਤੁਹਾਡੇ ਅੰਦਰ ਵੀ ਕੁਝ ਹਾਸਲ ਕਰਨ ਦਾ ਜਨੂੰਨ ਹੈ ਤਾਂ ਇੱਕ ਦਿਨ ਸਫਲਤਾ ਤੁਹਾਡੇ ਪੈਰ ਚੁੰਮਦੀ ਹੈ। ਅਜਿਹਾ ਹੀ ਕੁਝ ਪੰਜਾਬ ਦੇ ਜੰਪਲ arshdeep singh ਦੇ ਨਾਲ ਹੋਇਆ, ਜਿਸ ਦੀ ਕਿਸਮਤ ipl ਦੇ ਨਾਲ ਬਦਲੀ ਹੈ। ਕਦੇ ਕ੍ਰਿਕਟ ਸਿੱਖਣ ਦੇ ਲਈ arshdeep singh ਨੂੰ ਸਾਈਕਲ ਜਾਂ ਬੱਸ ਰਾਹੀਂ ਕਈ ਮੀਲ ਦਾ ਸਫ਼ਰ ਕਰਨਾ ਪੈਂਦਾ ਸੀ, ਪਰ ਉਸਨੇ ਹਿੰਮਤ ਨਹੀਂ ਹਾਰੀ ਤੇ ਆਪਣੇ ਦਮਦਾਰ ਪ੍ਰਦਰਸ਼ਨ ਦੇ ਨਾਲ ਪੂਰੀ ਦੁਨੀਆ ਨੂੰ ਆਪਣਾ ਦੀਵਾਨਾ ਬਣਾ ਦਿੱਤਾ ਹੈ। ਹੁਣ ipl ਦੋ ਹਜ਼ਾਰ ਪੱਚੀ ਦੀ ਨਿਲਾਮੀ ਦੇ ਵਿੱਚ arshdeep singh ਲਈ ਕਰੋੜਾਂ ਰੁਪਏ ਦੀ ਬੋਲੀ ਲੱਗੀ ਹੈ। ਕਦੇ ਇੱਕ ਲੱਖ ਦੀ ਰਕਮ ਲੈ ਕੇ ipl ਦੇ ਵਿੱਚ ਐਂਟਰੀ ਕਰਨ ਵਾਲੇ arshdeep singh ਨੂੰ ਅੱਜ ਪੰਜਾਬ ਕਿੰਗਜ਼ ਦੀ ਟੀਮ ਨੇ ਅਠਾਰਾਂ ਕਰੋੜ ਰੁਪਏ ਦੀ ਬੋਲੀ ਲਗਾ ਕੇ ਫਿਰ ਤੋਂ ਆਪਣੇ ਨਾਲ ਸ਼ਾਮਿਲ ਕੀਤਾ ਹੈ। ਇਸ ਦੇ ਨਾਲ ਹੀ ਮੇਗਾ ਨਿਲਾਮੀ ਦੇ ਪਹਿਲੇ ਦਿਨ ਇੱਕ ਤੋਂ ਪੰਜ ਸਭ ਤੋਂ ਮਹਿੰਗੇ ਖਿਡਾਰੀ ਕਿਹੜੇ ਸਨ, ਉਹ ਵੀ ਤੁਹਾਨੂੰ ਦੱਸ ਦਿੰਦੇ ਹਾਂ। ਤਾਂ ਰਿਸ਼ਭ ਪੰਤ ਸਤਾਈ ਕਰੋੜ ਰੁਪਏ ਦੇ ਵਿੱਚ ਲਖਨਊ ਟੀਮ ਦੇ ਵਿੱਚ ਸ਼ਾਮਿਲ ਹੋਏ ਨੇ। ਇਸ ਦੇ ਨਾਲ ਹੀ ਸ਼੍ਰੇਯਸ ਅਈਅਰ ਜੋ ਕਿ ਦੂਜੇ ਸਭ ਤੋਂ ਮਹਿੰਗੇ ਖਿਡਾਰੀ ਨੇ, ਛੱਬੀ ਪੁਆਇੰਟ ਪਝੱਤਰ ਕਰੋੜ ਰੁਪਏ ਦੀ ਕੀਮਤ ਦੇ ਵਿੱਚ ਜਿਹੜਾ ਕਿ ਖਰੀਦੇ ਗਏ ਨੇ, ਜਿਨ੍ਹਾਂ ਨੂੰ ਪੰਜਾਬ ਕਿੰਗਜ਼ ਇਲੈਵਨ ਦੀ ਟੀਮ ਨੇ ਖਰੀਦਿਆ। ਇਸ ਤੋਂ ਬਾਅਦ ਅਈਅਰ ਜੋ ਕਿ ਤੀਜੇ ਸਭ ਤੋਂ ਮਹਿੰਗੇ ਖਿਡਾਰੀ ਨੇ, ਜਿਨ੍ਹਾਂ ਨੂੰ ਤੇਈ ਕਰੋੜ ਪਝੱਤਰ ਲੱਖ ਰੁਪਏ ਦੇ ਵਿੱਚ ਕੋਲਕਾਤਾ ਦੀ ਟੀਮ ਨੇ ਖਰੀਦਿਆ। ਇਸ ਤੋਂ ਇਲਾਵਾ ਚੌਥੇ ਸਭ ਤੋਂ ਮਹਿੰਗੇ ਖਿਡਾਰੀ arshdeep singh ਨੇ, ਜੋ ਕਿ ਅਠਾਰਾਂ ਕਰੋੜ ਦੀ ਕੀਮਤ ਦੇ ਨਾਲ ਪੰਜਾਬ ਕਿੰਗਜ਼ ਇਲੈਵਨ ਟੀਮ ਦੇ ਵਿੱਚ ਸ਼ਾਮਿਲ ਹੋਏ ਨੇ। ਤੇ ਪੰਜਵੇਂ ਸਭ ਤੋਂ ਮਹਿੰਗੇ ਖਿਡਾਰੀ ਯੁਜ਼ਵੇਂਦਰ ਚਹਿਲ ਨੇ, ਜੋ ਕਿ ਅਠਾਰਾਂ ਕਰੋੜ ਦੀ ਕੀਮਤ ਦੇ ਨਾਲ ਪੰਜਾਬ ਕਿੰਗਜ਼ ਇਲੈਵਨ ਦੀ ਟੀਮ ਦੇ ਵਿੱਚ ਸ਼ਾਮਿਲ ਹੋਏ ਨੇ।